ਕੀ ਹੋਇਆ ਸੀ ਜਿਹੜਾ ਮਾਸੀ ਦਾ ਬੇਟਾ ਤੁਹਾਡੇ ਘਰ ਆਇਆ ਸੀ ਕਦੋਂ ਆਇਆ ਸੀ ਕੀ ਕੀ ਹੋਇਆ 21 ਤਰੀਕ ਉਹ ਆਇਆ 21 ਤਰੀਕ ਨੂੰ ਆਇਆ ਸੀ 10ਵੇਂ ਮਹੀਨੇ ਨੀਂ ਅੰਮੇ ਮਹੀਨੇ ਤੇ ਉਹ ਆਪਣੀ ਗੱਡੀ ਵਿੱਚ ਆਏ ਸੀ ਇੱਕ ਦਿਨ ਲੈਣ ਲਿਆਏ ਸੀਗੇ ਤੇ ਮੈਂ ਦੀਦੀ ਮੇਰੇ ਨਾਲ ਪਏ ਸੀ ਰਾਤ ਨੂੰ ਇਹਨਾਂ ਦੇ ਢਿੱਡ 'ਚ ਬਹੁਤ ਪੇਨ ਹੋ ਲੱਪੀ ਤੇ ਮੋਰੇ ਚ ਲੱਗੇ ਤੇ ਬ੍ਰਦਰ ਮੇਰੇ ਕੋ ਆ ਗਏ ਤੇ ਬ੍ਰਦਰ ਨੇ ਮੇਨਾਂ ਗਲਤੀ ਯੂਜ਼ ਕੀਤਾ ਜੀ ਕਹਿੰਦਾ ਜੇ ਤੂੰ ਕਿਸੇ ਨੂੰ ਦੱਸਿਆ ਤਾਂ ਮੈਂ ਤੇਰੇ ਸਾਰੇ ਘਰ ਦੇ ਮਾਰ ਦੂੰ ਤੁਹ ਵੀਡੀਓ ਵਗੈਰਾ ਵੀ ਬਣਾਈਏ ਹਾਂਜੀ ਹੁਣ ਮੇਰੀ ਵੀਡੀਓ ਵੀ ਬਣਾਈ ਪੁਲਿਸ ਗਏ ਹੋ ਕਿੰਨੀ ਜਗ੍ਹਾ ਗਏ ਹੋ ਕੋ ਹੁਣ ਤੱਕ ਇਨਸਾਫ ਮਿਲਿਆ ਨਹੀਂ ਸਰ ਕੀ ਚਾਹੁੰਦੇ ਹੋ ਇਸ ਤਰ੍ਹਾਂ ਦੇ ਇਨਸਾਨ ਨਾਲ ਕਿਸ ਤਰ੍ਹਾਂ ਹੋਣੀ ਚਾਹੀਦੀ ਹੈ ਬੱਤਵਾ ਸਜ਼ਾ ਦਿੱਤੀ ਜਾਵੇ ਉਹਨੂੰ ਹੁਣ ਡਰ ਹੈ ਕੋਈ ਲੱਗਦਾ ਕਿ ਸਾਡੇ ਨਾਲ ਕੁਝ ਕੰਨ ਨਾ ਜਾਣ ਕਿਸ ਤਰ੍ਹਾਂ ਦੇ ਇਨਸਾਨ ਆਓ ਨਸ਼ੇੜੀ ਟਾਈਪ ਦਰਦੇ ਨਸ਼ੇੜੀ ਆ ਦੋਨੀ ਬ੍ਰਦਰਾਂ ਦੇ ਨਸ਼ੇੜੀ ਆ ਹੁਣ ਕਾਲਜ ਜਾਂਨੇ ਹੋ ਕਿ ਕਾਲਜ ਛੱਡ ਦਿੱਤਾ ਨਹੀਂ ਕਾਲਜ ਛੱਡਤਾ ਕਿ ਕਾਰਨ ਦਰਦ ਦਰਦ ਦੇ ਕਾਰਨ ਹਾਂਜੀ 21 ਤਰੀਕ ਨੂੰ ਮੇਰੀ ਭੈਣ ਦਾ ਮੁੰਡਾ ਛੋਟਾ 21 ਤਰੀਕ ਨੂੰ ਸਾਡੇ ਘਰ ਆਏ ਸੀ ਉਹਨਾਂ ਨੇ ਗੱਡੀ ਵੇਚਣੀ ਸੀ ਤੇ ਉਹ ਰਾਤ ਰਹਿ ਫਿਰ ਉਹਨੇ ਮੇਰੀ ਗੁੜੀਆ ਦੇ ਨਾਲ ਗਲਤ ਕੰਮ ਕੀਤਾ ਤੇ ਫਿਰ ਅਸੀਂ ਕਈ ਜਗ੍ਹਾ ਗਏ ਥਾਣੇ ਵੀ ਗਏ ਤੇ ਡੀਐਸਪੀ ਚੱਬੇ ਵਾਲਿਆਂ ਕੋਲ ਵੀ ਗਏ ਪਰ ਸਾਨੂੰ ਕੋਈ ਇਨਸਾਫ ਨਹੀਂ ਮਿਲਿਆ ਤੇ ਫੇਰ ਉਹ ਮੁੰਡੇ ਨੇ ਵੀਡੀਓ ਵੀ ਬਣਾਈਓ ਮੇਰੀ ਕੁੜੀਆ ਦੀ ਤੇ ਉਹ ਨਸ਼ੇੜੀ ਬੰਦੇ ਆ ਸਾਨੂੰ ਉਹਨਾਂ ਤੋਂ ਇਨਸਾਫ ਦਵਾਇਆ ਜਾਵੇ ਸਾਨੂੰ ਬਹੁਤ ਉਹਨਾਂ ਤੋਂ ਖਤਰਾ ਆਇਆ ਇੱਕ ਮਹੀਨੇ ਦੇ ਕਰੀਬ ਹੋ ਗਿਆ ਜਗ੍ਹਾ ਜਗ੍ਹਾ ਗਏ ਹੋ ਕੀ ਮੰਗ ਕਰਦੇ ਹੋ ਜਿਹੇ ਕਾਨੂੰਨੇ ਜਿਹੜੇ ਇਸ ਤਰ੍ਹਾਂ ਦਾ ਕੰਮ ਕਰਦੇ ਆ ਉਹਨਾਂ ਨੂੰ ਤਾਂ ਪਹਿਲ ਦੇ ਆਧਾਰ ਤੇ سزا ਚਾਹੀਦੀ ਇੱਕ ਮਹੀਨਾ ਹੋ ਗਿਆ ਸਾਨੂੰ ਘੁੰਮਤਿਆਂ ਨੂੰ ਪਰ ਸਾਨੂੰ ਕੋਈ ਇਨਸਾਫ ਨਹੀਂ ਮਿਲਿਆ ਅਸੀਂ ਕਹਿੰਨੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਇਹਦੇ ਨਾਲ ਤੁਹਾਡੀ ਸਗੀ ਭੈਣ ਦਾ ਲੜਕਾ ਸੀ ਹਾਂਜੀ ਸਗੀ ਭੈਣ ਦਾ ਲੜਕਾ ਸੀ ਤੇ ਤੁਹਾਡੀ ਭੈਣ ਨਾਲ ਗੱਲ ਹੋਈ ਆ ਇਸ ਸੰਬੰਧੀ ਤਾਂ ਉਹਨਾਂ ਦਾ ਕੀ ਕਹਿਣਾ ਉਹ ਮੇਰੀ ਭੈਣ ਨਾਲ ਗੱਲ ਹੋਈ ਸੀ ਪਰ ਉਹਨੇ ਕੋਈ ਵੀ ਮੈਨੂੰ ਹੱਥ ਨਹੀਂ ਫੜਾਇਆ ਕੁਝ ਵੀ ਉਹਨੇ ਮਤਲਬ ਇਨਸਾਫ ਨਹੀਂ ਦਵਾਇਆ ਆਪਣੇ ਬੇਟੇ ਨੂੰ ਮੇਰੇ ਮੋਹਰੇ ਨਹੀਂ ਕਰਾਇਆ ਕੁਝ ਨਹੀਂ ਕੀਤਾ ਕਿੱਥੋਂ ਦੇ ਰਹਿਣ ਵਾਲੇ ਆ ਉਹ ਨਵੇਂ ਸ਼ਹਿਰ ਦੇ ਰਹਿਣ ਵਾਲੇ ਆ ਤੇ ਜਿੱਦਾਂ ਤੁਸੀਂ ਕਹਿੰਦੇ ਸੀ ਪੁਲਿਸ ਨੇ ਤੁਹਾਨੂੰ ਕਿਹਾ ਤੁਸੀਂ ਅਲੱਗ-ਅਲੱਗ ਜਗ੍ਹਾ ਪਤਾ ਵੀ ਕੀਤਾ ਪੁਲਿਸ ਦਾ ਕੀ ਰਿਸਪੌਂਸ ਹੁੰਦਾ ਜੇ ਤੁਸੀਂ ਦੱਸ ਦੇਈ ਸੀ ਜਦੋਂ ਮੈਂ ਪੁਲਿਸ ਨੂੰ ਦੱਸਦੀ ਸੀ ਉਹ ਕਹਿੰਦੇ ਸੀ ਤੁਸੀਂ ਇਹਨਾਂ ਨੂੰ ਆਪ ਫਤਿਆ ਕੇ ਸੱਦੋ ਆਪਣੇ ਕੋਲ ਸੱਦੋ ਫਿਰ ਅਸੀਂ ਚੱਕ ਲੈਨੇ ਆ ਪਰ ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ ਮੈਂ ਲੱਭਣ ਵੀ ਗਈ ਇੱਕ ਦੋ ਜਗ੍ਹਾ ਲੱਭਿਆ ਵੀ ਪਰ ਮੈਨੂੰ ਵੀ ਨਹੀਂ ਮਿਲੇ ਉਹ ਇੱਕ ਮਾਂ ਦੇ ਵੱਲੋਂ ਤੁਹਾਡੇ ਵੱਲੋਂ ਕੀ ਸਜ਼ਾ ਚਾਹੀਦੀ ਹੈ ਜਿਹੜਾ ਆਪਣੀ ਭੈਣ ਨੂੰ ਵੀ ਨਹੀਂ ਜਿਸ ਬੰਦੇ ਨਾਲ ਵਕਤ ਚ ਉਹਨੂੰ ਸਖਤ ਤੋਂ ਸਖਤ ਸਜ਼ਾ ਚਾਹੀਦੀ ਹੈ ਉਹਨੂੰ ਕੀ ਹਾਲਾਤ ਆ ਗੁੜੀਆਂ ਦੇ ਆ ਗੁੜੀਆਂ ਦੇ ਹਾਲਾਤ ਬਹੁਤ ਮਾੜੇ ਆ ਗੁੜੀਆਂ ਮੈਂ ਉਸ ਦਿਨ ਤੋਂ ਕਾਲਜ ਵੀ ਨਹੀਂ ਭੇਜੀ ਗੁੜੀਆਂ ਡਰਦੀ ਰਹਿੰਦੀ ਆ ਸਾਰਾ ਦਿਨ ਸਾਨੂੰ ਖੁਦ ਨੂੰ ਡਰਿਆ ਮੇਰੇ ਫਾਦਰ ਬੈੱਡ ਤੇ ਆ ਮੈਂ ਦੋ ਕੁੜੀਆਂ ਆ ਤੇ ਮੈਂ ਆਪ ਆ ਸਾਨੂੰ ਬਹੁਤ ਉਹਨਾਂ ਤੋਂ ਡਰ ਲੱਗਦਾ ਬਹੁਤ ਖਤਰਾ ਆ ਕਿਉਂਕਿ ਪੁਲਿਸ ਮੇਰੇ ਉਹਨਾਂ ਨਾਲ ਰਲਿਓ ਆ ਪੁਲਿਸ ਕੋਈ ਕਾਰਵਾਈ ਨਹੀਂ ਕਰਦੀ ਮੈਂ ਸੈਚ ਉਹਨਾਂ ਕੋ ਕਿੰਨੀ ਵਾਰ ਗਈ ਆ ਉਹਨਾਂ ਨੇ ਕੋਈ ਕਾਰਵਾਈ ਨਹੀਂ ਕੀਤੀ ਭਾਈਏ ਕੋਈ ਨਾ ਤਾਂ ਆਪਸ ਵਿੱਚ ਕੁਝ ਪੈਸਿਆਂ ਦਾ ਲੈਣ ਦੇਣ ਸੀ ਉਹਨਾਂ ਦਾ ਤੇ ਪਹਿਲਾ ਦਿਨਾਂ ਨੇ ਆਪਸ ਵਿੱਚ ਘਰ ਦੇ ਵਾਪਸ ਚਲੇ ਗਏ ਸੀਗੇ ਤੇ ਇਹਦੀ ਜਿਹੜੀ ਸਕੀ ਸਿਸਟਰ ਸਕੇ ਪਾਣਦੇ ਆ ਉਹ ਰਹਿੰਦੇ ਸੀਗੇ ਜਾ ਕੇ ਉੱਥੇ ਹਸ਼ਿਆਪੁਰ ਤੇ ਇਹ ਤੋਂ ਬਾਅਦ ਉਹ ਟਰੱਕ ਵਿੱਚ ਆਏ ਕੋਈ ਇਹਨਾਂ ਨੇ ਟਰੱਕ ਵਿੱਚ ਇਹਨਾਂ ਦੇ ਘਰ ਇਹ ਫਿਰ ਰਾਤ ਇਹਦੇ ਕੋਲ ਰਹਿ ਪਿਆ ਇਹਨੇ ਰੱਖ ਲਿਆ ਜਦ ਕਿ ਤਾਂ ਬੜਦਾ ਨਹੀਂ ਸੀ ਰੱਖਣਾ ਰਾਤ ਉਸ ਤੋਂ ਬਾਅਦ ਇਹ ਫਿਰ ਇਹਨੇ ਨੇ ਮਤਲਬ ਇਹ ਐਪਲੀਕੇਸ਼ਨ ਸਾਨੂੰ ਦਿੱਤੀ ਉਹਦੇ ਤੇ ਅਸੀਂ ਗੌਰ ਕਰ ਰਹੇ ਆਂ ਵੀ ਪਿੰਡ ਦੇ ਉੱਤੋਂ ਵੀ ਸਾਰੇ ਤੋਂ ਵੈਰੀਫਾਈ ਕਰ ਰਹੇ ਆਂ ਤੇ ਅਫਸਰਾਂ ਦੀ ਨੌਲੇਜ ਦੇ ਵਿੱਚ ਧਿਆਨ ਦੇ ਵਿੱਚ ਹੈ ਕਿ ਜੋ ਜੇ ਗਲਤ ਹੋਇਆ ਤੇ ਅਸੀਂ ਕਾਨੂੰਨੀ ਕਾਰਵਾਈ ਕੀਤੀ ਜਾਊਗੀ